ਸਤਿ ਸ਼੍ਰੀ ਅਕਾਲ ਜੀ, ਮੈਂ KhushwinderBrar ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਕਿ ਛਾਈਆਂ ਕਿਉਂ ਹੁੰਦੀਆਂ ਨੇ ਤੇ ਆਪਾਂ ਆਪਣੀ ਰਸੋਈ ਵਿੱਚੋਂ ਹੀ ਸਮਾਨ ਲੈ ਕੇ ਛਾਈਆਂ ਨੂੰ ਕਿਵੇਂ ਦੂਰ ਕਰ ਸਕਦੇ ਹਾਂ। ਅਸੀਂ ਜਾਣਦੇ ਹਾਂ ਕਿ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਰਸੋਈ ਵਿੱਚ ਹੀ ਪਿਆ ਹੁੰਦਾ, ਚਾਹੇ ਉਹ ਸਾਡੀਆਂ ਸਰੀਰਕ ਸਮੱਸਿਆਵਾਂ ਹੋਣ ਜਾਂ ਸਾਡੀ ਸਕਿਨ ਦੀਆਂ ਸਮੱਸਿਆਵਾਂ ਹੋਣ। ਸੋ ਛਾਈਆਂ ਕਿਉਂ ਹੁੰਦੀਆਂ ਨੇ? ਨੰਬਰ 1, ਛਾਈਆਂ ਹੋ ਜਾਂਦੀਆਂ ਨੇ ਸਨਬਰਨ ਨਾਲ। ਜਿਨ੍ਹਾਂ ਦੀ ਸਕਿਨ ਜ਼ਿਆਦਾ ਸੈਂਸਿਟਿਵ ਹੁੰਦੀ ਹੈ, ਕਈ ਵਾਰੀ ਉਹ ਥੋੜ੍ਹਾ ਜਿਹਾ ਵੀ ਧੁੱਪ ਵਿੱਚ ਨਿਕਲਦੇ ਆ ਤਾਂ ਉਹਨਾਂ ਨੂੰ ਸਨਬਰਨ ਹੋ ਜਾਂਦਾ ਤੇ ਇਹ ਜੇ ਨਾ ਟਰੀਟ ਕੀਤਾ ਜਾਵੇ ਤਾਂ ਅੱਗੋਂ ਲੰਮਾ ਸਮਾਂ ਪੈ ਕੇ ਛਾਈਆਂ ਬਣ ਜਾਂਦੀਆਂ ਨੇ। ਇਸ ਲਈ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਤਾਂ ਜਾਂ ਤੁਸੀਂ ਧੁੱਪ ਵਿੱਚ ਕੰਮ ਕਰਦੇ ਹੋ ਤਾਂ ਟਰਾਈ ਕਰੋ ਤੁਸੀਂ ਸਨਸਕਰੀਨ ਲਗਾ ਕੇ ਜਾਓ। ਨੰਬਰ 2, ਹਾਰਮੋਨ ਚੇਂਜਸ ਨਾਲ ਜ਼ਿਆਦਾਤਰ ਔਰਤਾਂ ਦੇ ਫੇਸ 'ਤੇ ਛਾਈਆਂ ਹੋ ਜਾਂਦੀਆਂ। ਜ਼ਿਆਦਾ ਹਾਰਮੋਨ ਚੇਂਜਸ ਪ੍ਰੈਗਨੈਂਸੀ ਦੇ ਟਾਈਮ 'ਤੇ ਹੁੰਦੀਆਂ ਨੇ। ਸੋ ਮੋਸਟਲੀ ਔਰਤਾਂ ਵਿੱਚ ਪ੍ਰੈਗਨੈਂਸੀ ਦੇ ਟਾਈਮ 'ਤੇ ਛਾਈਆਂ ਹੋ ਜਾਂਦੀਆਂ ਨੇ। ਵੈਸੇ ਤਾਂ ਹਾਰਮੋਨ ਚੇਂਜਸ ਪੀਰੀਅਡਸ ਦੇ ਟਾਈਮ 'ਤੇ ਜਾਂ PCOS ਜਾਂ menopause, perimenopause ਦੇ ਡਿਊਰਿੰਗ ਵੀ ਹੁੰਦੀਆਂ ਨੇ, ਪਰ ਛਾਈਆਂ ਦਾ ਰੀਜ਼ਨ ਜ਼ਿਆਦਾਤਰ ਪ੍ਰੈਗਨੈਂਸੀ ਦੇ ਟਾਈਮ 'ਤੇ ਹੀ ਹਾਰਮੋਨ ਚੇਂਜਸ ਹੋਣ ਕਰਕੇ ਹੁੰਦਾ। ਨੰਬਰ 3, ਜੇ ਤੁਹਾਡੀ ਨੀਂਦ ਪੂਰੀ ਨਹੀਂ ਹੁੰਦੀ, ਜੇ ਤੁਸੀਂ ਟਾਈਮ 'ਤੇ ਸੌਂਦੇ ਨਹੀਂ ਜਾਂ ਕਿਸੇ ਵਜ੍ਹਾ ਕਰਕੇ ਤੁਹਾਨੂੰ ਨੀਂਦ ਨਹੀਂ ਆਉਂਦੀ ਟਾਈਮ 'ਤੇ ਜਾਂ ਤੁਹਾਡੀ ਨੀਂਦ ਨਹੀਂ ਪੂਰੀ ਹੁੰਦੀ, 7 ਤੋਂ 8 ਘੰਟੇ ਦੀ ਨੀਂਦ ਸਾਡੀ ਜ਼ਰੂਰੀ ਆ। ਸੋ ਜੇ ਅਸੀਂ ਇੰਨੀ ਨੀਂਦ ਨਹੀਂ ਲੈਂਦੇ ਤਾਂ ਸਾਡੀ ਬਾਡੀ 'ਤੇ ਵੀ ਇਫੈਕਟ ਪੈਂਦਾ, ਸਾਡੀ ਸਕਿਨ 'ਤੇ ਵੀ ਇਫੈਕਟ ਪੈਂਦਾ। ਸਾਡੀ ਜਿਹੜੀ ਸਟਰੈਸ ਹੈ, ਨੀਂਦ ਨਾ ਪੂਰੀ ਹੋਣ ਕਰਕੇ ਉਹ ਸਾਡੇ ਫੇਸ 'ਤੇ ਦਿਸਣ ਲੱਗ ਜਾਂਦੀ ਹੈ। ਹੌਲੀ ਹੌਲੀ ਉਹ ਸਕਿਨ ਬਿਮਾਰ ਹੁੰਦੀ ਹੁੰਦੀ ਸਾਡੇ ਛਾਈਆਂ ਬਣ ਜਾਂਦੀਆਂ ਨੇ, ਡਾਰਕ ਸਰਕਲਸ ਹੋਣ ਲੱਗ ਜਾਂਦੇ ਨੇ ਆਈਜ਼ ਦੇ ਅਰਾਊਂਡ। ਸੋ ਨੀਂਦ ਦੇ ਦੌਰਾਨ ਸਾਡੀ ਬਾਡੀ ਆਪਣੇ ਆਪ ਨੂੰ ਰਿਪੇਅਰ ਕਰਦੀ ਆ, ਸਾਡੀ ਸਕਿਨ ਵੀ ਰਿਪੇਅਰ ਕਰਦੀ ਆ। ਟਰਾਈ ਕਰੋ ਤੁਸੀਂ 7 ਤੋਂ 8 ਘੰਟੇ ਦੀ ਨੀਂਦ ਪੂਰੀ ਲਓ। ਨੰਬਰ 4, ਕਈ ਵਾਰੀ ਅਸੀਂ ਮਾੜੀ ਮੋਟੀ ਸਕਿਨ ਦੀ ਪ੍ਰੋਬਲਮ ਹੁੰਦੀ ਹੈ, ਫਿੰਸੀਆਂ ਹੋ ਗਈਆਂ ਜਾਂ ਥੋੜ੍ਹਾ ਬਹੁਤ ਸਕਿਨ 'ਤੇ ਕੋਈ ਦਾਗ ਪਏ ਜਾਂ ਛਾਈਆਂ ਪਈਆਂ ਸ਼ੁਰੂ ਹੀ ਹੁੰਦੀਆਂ, ਕਈ ਵਾਰੀ ਅਸੀਂ ਕਿਸੇ ਦੇ ਕਹਿਣ 'ਤੇ ਜਾਂ ਔਨਲਾਈਨ ਪੜ੍ਹ ਕੇ ਕੋਈ ਵੀ ਕਰੀਮਾਂ ਲੈ ਕੇ ਲਾਉਣ ਲੱਗ ਜਾਂਦੇ ਹਾਂ। ਉਹਦੇ ਨਾਲ ਪ੍ਰੋਬਲਮ ਸਗੋਂ ਠੀਕ ਹੋਣੇ ਦੇ ਬਜਾਏ ਹੋਰ ਵੀ ਵਧਣ ਲੱਗ ਜਾਂਦੀ ਹੈ। ਅਤੇ ਇਹ ਹੈਗੇ ਨੇ ਸਾਰੇ ਕਾਰਨ ਜਿਹੜੇ ਕਾਰਨਾਂ ਕਰਕੇ ਛਾਈਆਂ ਪੈਂਦੀਆਂ ਨੇ। ਕਈ ਵਾਰੀ ਕੋਈ ਡੈਫੀਸ਼ੈਂਸੀ ਵੀ ਕਿਸੇ ਨੂੰ ਕਿਸੇ ਚੀਜ਼ ਦੀ ਹੁੰਦੀ ਹੈ, ਕੋਈ ਕਮੀ ਹੁੰਦੀ ਹੈ ਵਿਟਾਮਿਨਸ ਵਗੈਰਾ ਦੀ, ਉਹ ਤੁਸੀਂ ਡਾਕਟਰ ਨਾਲ ਬਲੱਡ ਟੈਸਟ ਕਰਵਾ ਕੇ ਚੈੱਕ ਕਰਵਾ ਸਕਦੇ ਹੋ ਅਤੇ ਉਹਦੇ ਹਿਸਾਬ ਨਾਲ ਤੁਸੀਂ ਵਿਟਾਮਿਨਸ ਵਗੈਰਾ ਲੈ ਸਕਦੇ ਹੋ ਡਾਕਟਰ ਦੀ ਸਲਾਹ ਨਾਲ। ਅਤੇ ਹੁਣ ਆਪਾਂ ਜਾਣਾਂਗੇ ਕਿ ਛਾਈਆਂ ਦਾ ਇਲਾਜ ਅਸੀਂ ਰਸੋਈ ਵਿੱਚ ਪਏ ਸਮਾਨ ਦੇ ਨਾਲ ਕਿਵੇਂ ਕਰ ਸਕਦੇ ਹਾਂ।
ਨੰਬਰ 1, ਮਸਰਾਂ ਦੀ ਦਾਲ ਸਾਡੇ ਸਾਰਿਆਂ ਦੇ ਘਰੇ ਹੁੰਦੀ ਆ। ਇੱਕ ਕੌਲੀ ਤੁਸੀਂ ਮਸਰਾਂ ਦੀ ਦਾਲ ਦੀ ਗ੍ਰਾਈਂਡ ਕਰ ਲਓ, ਪੀਹ ਕੇ ਰੱਖ ਲਓ। ਉਹਦੇ ਚੋਂ ਤੁਸੀਂ ਇੱਕ ਚਮਚ ਲੈ ਲਓ। ਉਸ ਇੱਕ ਚਮਚ ਮਸਰਾਂ ਦੀ ਦਾਲ ਦੇ ਵਿੱਚ ਤੁਸੀਂ ਅੱਧਾ ਖੀਰਾ ਬਲੈਂਡ ਕਰਕੇ ਉਹਦਾ ਜੂਸ ਕੱਢ ਕੇ ਪਾ ਲਓ ਅਤੇ ਨਾਲ ਹੀ ਤੁਸੀਂ ਇੱਕ ਚਮਚ ਜੌਆਂ ਦਾ ਆਟਾ ਉਹਦੇ ਵਿੱਚ ਪਾ ਲਓ। ਇਹ ਤਿੰਨੇ ਚੀਜ਼ਾਂ ਦਾ ਮਿਕਸਚਰ ਤੁਸੀਂ ਬਣਾ ਕੇ 15 ਤੋਂ 20 ਮਿੰਟ ਫੇਸ 'ਤੇ ਲਗਾਓ। ਤੁਹਾਡੀ ਸਕਿਨ ਜਿੱਥੇ ਟਾਈਟ ਹੋਏਗੀ, ਗਲੋ ਆਏਗੀ, ਉੱਥੇ ਨਾਲ ਨਾਲ ਤੁਹਾਡੀਆਂ ਛਾਈਆਂ ਵੀ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਫਿੱਕੀਆਂ ਹੁੰਦੀਆਂ ਹੁੰਦੀਆਂ ਛਾਈਆਂ ਬਿਲਕੁਲ ਦੂਰ ਹੋ ਜਾਣ, ਠੀਕ ਹੋ ਜਾਣਗੀਆਂ। ਮਸਰਾਂ ਦੀ ਦਾਲ ਤੁਸੀਂ ਹਰ ਇੱਕ ਫੇਸ ਪੈਕ ਦੇ ਵਿੱਚ ਪਾ ਸਕਦੇ ਹੋ। ਬਹੁਤ ਵਧੀਆ ਕੰਮ ਕਰਦੀ ਹੈ ਸਕਿਨ ਨੂੰ ਟਾਈਟ ਕਰਨ ਲਈ ਅਤੇ ਸਕਿਨ 'ਤੇ ਗਲੋ ਲਿਆਉਣ ਲਈ ਅਤੇ ਛਾਈਆਂ ਦੂਰ ਕਰਨ ਲਈ। ਨੰਬਰ 2, ਮੁਲੱਠੀ ਦਾ ਪਾਊਡਰ ਦਾ ਇੱਕ ਚਮਚ ਅਤੇ ਇੱਕ ਚਮਚ ਅਲਸੀ ਦੇ ਬੀਜ, ਦੋਨੋਂ ਚੀਜ਼ਾਂ ਨੂੰ ਇੱਕ ਗਲਾਸ ਪਾਣੀ ਵਿੱਚ ਉਬਾਲ ਲਓ। ਜਦੋਂ ਤੁਸੀਂ ਉਬਾਲ ਲਿਆ, ਉਹਨੂੰ ਛਾਣ ਲਓ। ਠੰਡਾ ਹੋਇਆ ਵਾ ਇਹ ਮਿਕਸਚਰ ਜਿਹੜਾ ਹੈਗਾ ਇੱਕ ਜੈਲੀ ਦੇ ਰੂਪ ਵਿੱਚ ਬਣ ਜਾਊਗਾ। ਇਹਦੇ ਵਿੱਚ ਤੁਸੀਂ 2 ਚਮਚ ਐਲੋਵੇਰਾ ਜੈਲ ਪਿਓਰ ਉਹ ਪਾ ਲਓ ਅਤੇ ਤੁਸੀਂ 2 ਚਮਚ ਤੁਸੀਂ ਰੋਜ਼ ਵਾਟਰ ਪਾ ਲੈਣਾ, ਇੱਕ ਪਿੰਚ ਤੁਸੀਂ ਹਲਦੀ ਪਾ ਲੈਣੀ ਇਹਦੇ ਵਿੱਚ। ਇਹ ਸਾਰਾ ਕੁਝ ਤੁਸੀਂ ਮਿਕਸ ਕਰਕੇ ਅਤੇ ਫਰਿੱਜ ਵਿੱਚ ਰੱਖ ਦਿਓ। ਜਦੋਂ ਫਰਿੱਜ ਵਿੱਚ ਰੱਖ ਕੇ ਤੁਸੀਂ ਵੀਕ ਦੇ ਵਿੱਚ 3 ਕੁ ਦਿਨ ਇਹਨੂੰ ਫੇਸ 'ਤੇ ਲਗਾਓ, ਹਲਕੀ ਹਲਕੀ ਮਸਾਜ ਕਰਦੇ ਹੋਏ ਲਗਾ ਕੇ 10 ਮਿੰਟਾਂ ਲਈ ਛੱਡ ਦਿਓ। ਉਹਦੇ ਬਾਅਦ ਤੁਸੀਂ ਫੇਸ ਧੋ ਦਿਓ। ਇਹ ਮਿਕਸਚਰ ਜਿੱਥੇ ਤੁਹਾਡੀ ਜਿਹੜੀ ਫੇਸ ਦੀ ਢਲਕੀ ਹੋਈ ਸਕਿਨ ਹੈ ਜਾਂ ਰਿੰਕਲਸ ਹੈ, ਉਹਨਾਂ ਨੂੰ ਠੀਕ ਕਰਨ ਦੇ ਨਾਲ ਨਾਲ ਸਕਿਨ 'ਤੇ ਗਲੋ ਵੀ ਲੈ ਕੇ ਆਏਗਾ ਅਤੇ ਤੁਹਾਡੀ ਸਕਿਨ ਚਮਕਦਾਰ ਹੋਣ ਦੇ ਨਾਲ ਨਾਲ ਤੁਹਾਡੀਆਂ ਛਾਈਆਂ ਵੀ ਦੂਰ ਹੋਣਗੀਆਂ। ਉਸ ਤੋਂ ਅੱਗੇ ਨੰਬਰ 3, ਆਲੂ ਤੁਸੀਂ ਕੱਦੂਕਸ਼ ਕਰ ਲਓ ਅਤੇ ਉਹਦਾ ਪਾਣੀ ਨਿਚੋੜ ਲਓ, ਉਹ ਤੁਸੀਂ ਫਰਿੱਜ ਵਿੱਚ ਰੱਖ ਲਓ। ਹਫ਼ਤਾ ਕੁ ਤੁਸੀਂ ਉਹ ਪਾਣੀ ਜਿਹੜਾ ਹੈ ਯੂਜ਼ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਤੁਸੀਂ ਦਿਨ ਨਾ ਯੂਜ਼ ਕਰਿਓ, ਜਾਂ ਜਦੋਂ ਤੁਹਾਨੂੰ ਲੱਗੇ ਕਿ ਪਾਣੀ ਖਰਾਬ ਹੋ ਰਿਹਾ ਤਾਂ ਤੁਸੀਂ ਉਦੋਂ ਉਹਨੂੰ ਸੁੱਟ ਸਕਦੇ ਹੋ, ਉਹ ਜੂਸ ਨੂੰ, ਆਲੂ ਦੇ ਜੂਸ ਨੂੰ। ਉਹ ਤੁਸੀਂ ਜਿਹੜਾ ਆਲੂ ਦਾ ਕੱਦੂਕਸ਼ ਕਰਕੇ ਜੂਸ ਕੱਢਿਆ ਹੋਏਗਾ, ਉਹਨੂੰ ਤੁਸੀਂ ਕਾਟਨ ਦੇ ਨਾਲ ਫੇਸ 'ਤੇ ਹਲਕੇ ਹਲਕੇ ਹੱਥ ਨਾਲ ਮਸਾਜ ਕਰਦੇ ਹੋਏ ਲਗਾ ਕੇ 10 ਮਿੰਟ ਛੱਡ ਦਿਓ। ਉਹ ਤੋਂ ਬਾਅਦ ਵਿੱਚ ਤੁਸੀਂ ਫੇਸ ਧੋ ਦਿਓ। ਤੁਸੀਂ ਅੱਖਾਂ ਦੇ ਅਰਾਊਂਡ ਵੀ ਲਗਾ ਸਕਦੇ ਹੋ ਅਤੇ ਇਹਦੇ ਨਾਲ ਅੱਖਾਂ ਦੇ ਦੁਆਲੇ ਜਿਹੜੇ ਡਾਰਕ ਸਰਕਲ ਆ ਉਹ ਵੀ ਠੀਕ ਹੋਣੇ ਸ਼ੁਰੂ ਹੋ ਜਾਣਗੇ, ਫੇਸ ਦੀਆਂ ਛਾਈਆਂ ਵੀ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਨੰਬਰ 4, ਜਿਹੜੀ ਮੈਂ ਹੁਣ ਰੈਮੇਡੀ ਦੱਸਣ ਲੱਗੀ ਹਾਂ, ਇਹ ਤਾਂ ਬਹੁਤ ਪੁਰਾਣੀ ਰੈਮੇਡੀ ਆ, ਆਪਣੀ ਦਾਦੀਆਂ ਨਾਨੀਆਂ ਦੇ ਟਾਈਮ ਦੇ ਨੁਸਖਾ ਹੈ ਇਹ, ਪਰ ਅਸੀਂ ਇਗਨੋਰ ਕਰ ਦਿੰਦੇ ਹਾਂ। 2 ਚਮਚ ਤੁਸੀਂ ਬੇਸਣ ਲੈਣਾ, ਉਹਦੇ ਵਿੱਚ ਤੁਸੀਂ 1 ਚਮਚ ਦਹੀਂ ਪਾਉਣਾ, ਅੱਧਾ ਚਮਚ ਨਿੰਬੂ ਦਾ ਰਸ ਪਾਓ, ਅੱਧਾ ਚਮਚ ਤੁਸੀਂ ਹਨੀ ਪਾਓ, ਸ਼ਹਿਦ, ਤੇ 1 ਚਮਚ ਤੁਸੀਂ ਰੋਜ਼ ਵਾਟਰ ਪਾ ਲਓ, ਇੱਕ ਚੁਟਕੀ ਪਿੰਚ ਹਲਦੀ ਦੀ ਪਾ ਲਓ। ਚੰਗੀ ਤਰ੍ਹਾਂ ਮਿਕਸ ਕਰ ਲਓ, ਬਲੈਂਡ ਕਰ, ਚੰਗੀ ਤਰ੍ਹਾਂ ਮਿਕਸ ਕਰਕੇ ਸਮੂਥ ਮਿਕਸਚਰ ਬਣ ਜਾਣਾ। ਜਦੋਂ ਤੁਸੀਂ ਉਹਨੂੰ ਫੇਸ 'ਤੇ ਲਗਾ ਕੇ 15 ਮਿੰਟ ਲਈ ਛੱਡ ਦਿਓ, 20 ਮਿੰਟ ਲਈ ਛੱਡ ਸਕਦੇ ਹੋ ਵੀ, ਪਰ 15 ਤੋਂ 20 ਮਿੰਟ ਤੁਸੀਂ ਛੱਡ ਕੇ ਉਹਦੇ ਬਾਅਦ ਤੁਸੀਂ ਫੇਸ ਧੋ ਲੈਣਾ। ਫੇਸ ਜਦੋਂ ਤੁਸੀਂ ਧੋਵੋਗੇ ਤਾਂ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ ਤੁਹਾਡੀ ਸਕਿਨ ਕਿੱਦਾਂ ਗਲੋ ਕਰਦੀ ਆ, ਚਮਕ ਆ ਗਈ ਤੁਹਾਡੀ ਸਕਿਨ 'ਤੇ, ਅਤੇ ਨਾਲ ਦੀ ਨਾਲ ਇਹ ਸਕਿਨ ਨੂੰ ਟਾਈਟ ਵੀ ਕਰੂਗੀ ਅਤੇ ਛਾਈਆਂ ਵੀ ਦੂਰ ਕਰੂਗੀ, ਜੋ ਸਕਿਨ ਸਾਡੀ ਲਟਕ ਜਾਂਦੀ ਆ ਉਹਨੂੰ ਵੀ ਠੀਕ ਕਰੂਗੀ ਇਹ ਰੈਮੇਡੀ। ਸੋ ਇਹ ਤੁਸੀਂ ਜ਼ਰੂਰ ਹੀ ਟਰਾਈ ਕਰਿਓ, ਇਹ ਤਾਂ ਬਹੁਤ ਹੀ ਕਾਮਯਾਬ ਰੈਮੇਡੀ ਆ ਛਾਈਆਂ ਵਗੈਰਾ ਲਈ ਅਤੇ ਸਕਿਨ ਦੇ ਗਲੋ ਲਈ। ਅੱਗੇ ਹੁਣ ਲਾਸਟ ਜਿਹੜੀ ਰੈਮੇਡੀ ਆ ਉਹ ਦਹੀਂ। ਦਹੀਂ ਤਾਂ ਤੁਸੀਂ ਵੈਸੇ ਵੀ ਸਕਿਨ 'ਤੇ ਹਫ਼ਤੇ ਵਿੱਚ 2-3 ਵਾਰੀ ਲਗਾ ਲਓ ਨਾ, ਤੁਹਾਡੀਆਂ ਛਾਈਆਂ ਵਗੈਰਾ ਦੂਰ ਹੋ ਕੇ ਤੁਹਾਡੀ ਸਕਿਨ ਗਲੋ ਕਰਨ ਲੱਗ ਜਾਣੀ ਆ ਅਤੇ ਸਾਫ਼ ਰਹਿਣ ਲੱਗ ਜਾਣੀ ਆ। ਬਸ ਦਹੀਂ ਦੇ ਵਿੱਚ ਤੁਸੀਂ 2 ਚਮਚ ਤੁਸੀਂ ਦਹੀਂ ਲੈ ਲੈਣਾ ਅਤੇ ਉਹਦੇ ਵਿੱਚ ਤੁਸੀਂ ਅੱਧਾ ਚਮਚ ਨਿੰਬੂ ਨਿਚੋੜ ਲਓ, ਅੱਧੇ ਚਮਚ ਨਿੰਬੂ ਦਾ ਰਸ ਲੈ ਲਓ ਅਤੇ 1 ਚਮਚ ਤੁਸੀਂ ਉਹਦੇ ਵਿੱਚ ਖੀਰੇ ਦਾ ਰਸ, ਖੀਰਾ ਬਲੈਂਡ ਕਰਕੇ 1 ਚਮਚ ਤੁਸੀਂ ਖੀਰੇ ਦਾ ਰਸ ਪਾ ਲਓ, ਨਾਲ ਤੁਸੀਂ ਇੱਕ ਚੁਟਕੀ ਹਲਦੀ ਦੀ ਪਾ ਲਓ। ਇਹ ਸਾਰਾ ਮਿਕਸ ਕਰਕੇ ਮਿਕਸਚਰ ਤੁਸੀਂ ਫੇਸ 'ਤੇ ਹਲਕੀ ਹਲਕੀ ਮਸਾਜ ਕਰਦੇ ਹੋਏ ਫੇਸ 'ਤੇ ਲਗਾਉਣਾ ਅਤੇ 10 ਮਿੰਟ ਲੱਗਾ ਰਹਿਣ ਦਿਓ। 10 ਮਿੰਟ ਦੇ ਬਾਅਦ ਜਦੋਂ ਤੁਸੀਂ ਫੇਸ ਧੋਵੋਗੇ ਤਾਂ ਤੁਸੀਂ ਨੋਟ ਕਰੋਗੇ ਕਿ ਦਹੀਂ ਦੇ ਨਾਲ ਤੁਹਾਡੀ ਸਕਿਨ ਕਿੰਨੀ ਮੁਲਾਇਮ ਅਤੇ ਚਮਕਦਾਰ ਹੋਏਗੀ ਅਤੇ ਨਾਲੇ ਜਿਹੜਾ ਬਾਕੀ ਸਮਾਨ ਆਪਾਂ ਜੋ ਦਹੀਂ ਦੇ ਇਹਦੇ ਵਿੱਚ ਪਾਇਆ ਉਹਦੇ ਨਾਲ ਸਕਿਨ ਹੋਰ ਵੀ ਵਧੀਆ ਚਮਕਦਾਰ ਮੁਲਾਇਮ ਹੋਣ ਲੱਗੇਗੀ ਅਤੇ ਛਾਈਆਂ ਵੀ ਇਹਦੇ ਇਸ ਨੁਸਖੇ ਨਾਲ ਬਿਲਕੁਲ ਦੂਰ ਹੋ ਜਾਣੀਆਂ। ਇਹ ਜਿਹੜੇ ਨੁਸਖੇ ਆ, ਜੇ ਹੋ ਸਕਦਾ ਤੁਸੀਂ ਸਾਰੇ ਟਰਾਈ ਕਰਨੇ ਆ, ਵੀਕ ਵਿੱਚ ਕੋਈ 2 ਦਿਨ ਲਾ ਲਿਆ, ਕੋਈ 3 ਦਿਨ ਲਗਾ ਲਿਆ, ਇੱਦਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਸਾਰੀਆਂ ਰੈਮੇਡੀਜ਼ ਜੇ ਤੁਸੀਂ ਵਰਤੋਗੇ ਤਾਂ ਇੱਕ ਸੋਹਣੀ ਵਧੀਆ ਨਰਮ ਮੁਲਾਇਮ ਰਿੰਕਲ ਫਰੀ ਸਕਿਨ ਦੇ ਨਾਲ ਨਾਲ ਤੁਸੀਂ ਦੇਖੋਗੇ ਕਿ ਤੁਹਾਡੀਆਂ ਛਾਈਆਂ ਵੀ ਬਿਲਕੁਲ ਗਾਇਬ ਹੋ ਗਈਆਂ। ਸੋ ਇਹ ਜੋ ਹੈ ਰੈਮੇਡੀਜ਼ ਤੁਹਾਨੂੰ ਲੰਮਾ ਸਮਾਂ ਵਰਤਣੀਆਂ ਪੈ ਸਕਦੀਆਂ ਨੇ ਅਤੇ ਪਰ ਸਾਡੀ ਰਸੋਈ ਦੇ ਵਿੱਚੋਂ ਵਰਤੇ ਗਏ ਇਸ ਸਮਾਨ ਦੇ ਨਾਲ ਸਾਡੀਆਂ ਸਕਿਨ ਪ੍ਰੋਬਲਮਸ ਬਿਲਕੁਲ ਠੀਕ ਹੋ ਸਕਦੀਆਂ ਨੇ। ਛਾਈਆਂ ਕੋਈ ਐਡੀ ਵੱਡੀ ਸਮੱਸਿਆ ਨਹੀਂ ਜਿਹੜੀ ਠੀਕ ਨਾ ਹੋਵੇ। ਹਾਂ, ਤੁਸੀਂ ਸਟਰੈਸ ਤੋਂ ਜ਼ਰੂਰ ਆਪਣਾ ਬਚਾਅ ਰੱਖਣਾ, ਕਿਉਂਕਿ ਇਹ ਪੁਰਾਣੀ ਕਹਾਵਤ ਹੈ ਨਾ ਕਿ face is the index of mind. So ਅਸੀਂ ਕਿਸੇ ਦੇ ਫੇਸ ਤੋਂ ਦੇਖ ਕੇ ਦੱਸ ਸਕਦੇ ਹਾਂ ਕਿ ਉਹ ਬੰਦੇ ਦੇ ਅੰਦਰ ਕੋਈ ਸਟਰੈਸ ਚੱਲ ਰਹੀ ਹੈ ਦਿਮਾਗ ਵਿੱਚ, ਕਿਉਂਕਿ ਜਿਹੜੀ ਅੰਦਰਲੀ ਸਟਰੈਸ ਆ ਉਹ ਸਾਡੇ ਫੇਸ 'ਤੇ ਦਿਸਣ ਲੱਗ ਜਾਂਦੀ ਹੈ ਔਰ ਹੌਲੀ ਹੌਲੀ ਸਾਡੀ ਸਕਿਨ ਖਰਾਬ ਹੋਣ ਲੱਗ ਜਾਂਦੀ ਹੈ। ਸੋ ਸਟਰੈਸ ਤੋਂ ਬਚਾਅ ਰੱਖਣਾ ਅਤੇ ਖੁਸ਼ ਰਹਿਣਾ ਅਤੇ ਪੂਰੀ ਨੀਂਦ ਲੈਣੀ ਆ। ਇਹ ਸਾਰੀਆਂ ਗੱਲਾਂ ਦਾ ਜੇ ਤੁਸੀਂ ਧਿਆਨ ਰੱਖੋਗੇ ਤਾਂ ਤੁਹਾਡੀਆਂ ਛਾਈਆਂ ਜ਼ਰੂਰ ਹੀ ਠੀਕ ਹੋ ਜਾਣਗੀਆਂ। ਬਾਕੀ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।